ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਘਰ ਦੇ ਕੌਮੀ ਇਨਸਾਫ ਮੋਰਚਾ ਜੰਡੇਗੜ 7 ਜਨਵਰੀ 2023 ਤੋਂ ਲਗਭਗ 40-42 21 ਮਹੀਨੇ ਹੋ ਗਏ ਮੋਰਚਾ ਚੱਲਿਆ ਰਿਹਾ ਜਿਹੜਾ ਹੁਣ ਭਾਰਤ ਤੇ ਪਾਕਿਸਤਾਨ ਦਾ ਜੰਦ ਉਰੰਭ ਹੋਇਆ ਹੈ ਅੱਜ ਹੁਣਸ ਦੇ ਵਿੱਚ ਜੰਮੂ ਕੇ ਵੀਰ ਦੇ ਵਿੱਚ ਗੁਰਦੁਆਰਾ ਸਾਹਿਬ ਤੇ ਹਮਲਾ ਹੋਇਆ ਉੱਥੋਂ ਦੇ ਜਿਹੜੇ ਲੋਕ ਉਹਨਾਂ ਤੇ ਹਮਲਾ ਭਾਰਤ ਨੇ ਪਾਕਿਸਤਾਨ ਨੇ ਕੀਤਾ ਗੋਲੇ ਚੱਲੇ ਨੇ ਉਹਦੇ ਵਿੱਚ ਤਿੰਨ ਜਿਹੜੇ ਰਾਗੀ ਸਿੰਘ ਸੀਗੇ ਉਹ ਮਰ ਗਏ ਇੱਕ ਬੀਬੀ ਮਰੀ ਆ ਹੋਰ ਵੀ ਬਹੁਤ ਸਾਰੇ ਨੁਕਸਾਨ ਹੋਇਆ ਅਸੀਂ ਉਹਦੀ ਸ਼ਰਧਾ ਨਾਲ ਜਿਗਦੀ ਕਰਦੇ ਆ ਤੇ ਬੇਨਤੀ ਆ ਕਿ ਪੰਜਾਬ ਦੋਨਿਆਂ ਪਾਸੇ ਤੋਂ ਲਹਿੰਦਾ ਚੜਦਾ ਪੰਜਾਬ ਮਾਰ ਰਿਹਾ ਹੈ ਇਸ ਜੰਗ ਦੇ ਵਿੱਚ ਪਹਿਲਾਂ ਵੀ ਸਾਡਾ ਬਹੁਤ ਨੁਕਸਾਨ ਹੋਇਆ ਇਹ ਲੜਾਈ ਨਹੀਂ ਹੋਣੀ ਚਾਹੀਦੀ ਪਿਆਰ ਦਾ ਸਬੂਤ ਸਾਰਿਆਂ ਨੂੰ ਅੱਗੇ ਹੋ ਕੇ ਜਿਹੜਾ ਹੈਗਾ ਉਹ ਕਦਮ ਵਧਾਉਣੇ ਚਾਹੀਦੇ ਨੇ ਅਸੀਂ ਜੰਗ ਦੇ ਜਿਹੜੇ ਹੈਗੇ ਦੇਸ਼ ਨੂੰ ਭਾਰਤ ਨੂੰ ਜਾਂ ਹੋਰ ਦੋਨੇ ਦੇਸ਼ਾਂ ਦਾ ਆਪਦੇ ਵਿੱਚ ਬਹੁਤ ਕਾਣ ਹੋਣਾ ਹੈ ਜੰਗ ਸ਼ੁਰੂ ਤਾਂ ਹੁੰਦੀ ਆ ਸਰਕਾਰਾਂ ਦੇ ਕਹਿਣ ਕਿ ਜਦੋਂ ਜੰਗ ਚੱਲ ਜਾਂਦੀ ਹੈ ਫਿਰ ਜਦੋਂ ਖਤਮ ਹੁੰਦੀ ਆ ਫਿਰ ਉਹ ਆਪਣੀ ਮਰਜ਼ੀ ਨਾਲ ਨਹੀਂ ਕਰ ਸਕਦੇ ਕਿਉਂਕਿ ਜੰਗ ਤੇ ਪਤਾ ਨਹੀਂ ਕਦੋਂ ਨੂੰ ਮੋੜ ਜੇ ਅੱਜ ਬਾਰਡਰ ਦੇ ਉੱਤੇ ਪੰਜਾਬ ਦੇ ਜਿਹੜੇ ਲੋਕ ਨੇ ਉਹ ਟਰਾਲੀਆਂ ਸਬਾਨ ਪਾ ਪਾ ਕੇ ਆਪਣੇ ਉਥੋਂ ਕੰਡ ਛੱਡ ਰਹੇ ਨੇ ਅੱਜ ਮੌਕ ਡ੍ਰਿਲ ਦਾ ਵੀ ਜਿਹੜਾ ਹੈਗਾ ਦੱਸਿਆ ਵੀ ਉਹ ਹਾਰਨ ਵੀ ਵੱਜਣਗੇ ਉਹ ਹੋਊਗਾ ਇਹ ਨਹੀਂ ਹੋਣਾ ਚਾਹੀਦਾ ਤੇ ਜੰਗ ਰੁਕਣੀ ਚਾਹੀਦੀ ਆ ਪੰਜਾਬ ਦਾ ਘਾਣਾ ਸਿੱਧਾ ਸਿੱਖਾਂ ਉੱਤੇ ਅੱਜ ਹਮਲਾ ਕੀਤਾ ਗਿਆ ਹੈਗਾ ਇਹ ਸਾਜ਼ਿਸ਼ਾਂ ਨੇ ਮੈਂ ਬੇਨਤੀ ਕਰਨਾ ਚਾਹੁੰਦਾ ਦੋਨੇ ਦੇਸ਼ਾਂ ਨੂੰ ਕਿ ਸ਼ਾਂਤੀ ਰੱਖੋ ਲੋਕਾਂ ਦਾ ਘਾਣਾ ਕਿਸੇ ਲੀਡਰ ਨੇ ਤਾਂ ਮਰਨਾ ਨਹੀਂ ਮਰਿਆ ਕੋਈ ਅਜੇ ਤੱਕ ਲੀਡਰ ਇਹ ਤੁਸੀਂ ਮਝਾਲਾਂ ਫੁੱਟੀਆਂ ਨੇ ਉਹਨਾਂ ਨੂੰ ਸੋਧੋ ਇੱਕ ਦੂਜੇ ਨੂੰ ਲੋਕਾਂ ਦਾ ਕਹਾਂੜ ਕਿਉਂ ਹੁੰਦਾ ਇਸ ਜੰਗਾਂ ਦੇ ਵਿੱਚ ਲੋਕ ਕਿਉਂ ਮਾਰੇ ਜਾਂਦੇ ਨੇ ਅੱਜ ਜਿਨ੍ਹਾਂ ਦੇ ਘਰਾਂ ਦੇ ਉੱਤੇ ਬੰਬ ਡਿੱਗੇ ਨੇ ਚਾਹੇ ਉਹ ਪਾਕਿਸਤਾਨ ਦੇ ਵਿੱਚ ਨੇ ਚਾਹੇ ਇੱਥੇ ਭਾਰਤ ਦੇ ਵਿੱਚ ਪੰਜਾਬ ਦੇ ਵਿੱਚ ਨੇ ਉਹ ਸਾਰੀ ਉਹਨਾਂ ਦੇ ਹਾਲਾਤ ਜਾ ਕੇ ਦੇਖੋ ਕਿਸ ਤਰ੍ਹਾਂ ਜੰਗ ਦੇ ਵਿੱਚ ਰੋਂਦੇ ਕਰ ਲੌ ਜਿਨ੍ਹਾਂ ਦੀਆਂ ਜਾਨਾਂ ਚਲੀਆਂ ਗਈਆਂ ਕਈ ਲੋਕ ਬਹੁਤ ਖੁਸ਼ ਹੁੰਦੇ ਨੇ ਜੰਗ ਲੱਗੂਗੀ ਜੰਗ ਦਾ ਨੌ ਹੀ ਮਾੜਾ ਲੜਾਈ ਦਾ ਨੌ ਮਾੜਾ ਹੈ ਇਹ ਨਹੀਂ ਹੋਣੀ ਚਾਹੀਦੀ ਪਰ ਜੇ ਲੱਗਦੀ ਆ ਜੰਗ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਇਹ ਭਾਰਤ ਦੇ ਸਾਡਾ ਅਸੀਂ ਆ ਵੀ ਤੁਹਾਡੇ ਨਾਲ ਆ ਪਰ ਅਸਲੀ ਜਿਹੜੀ ਕਾਰਵਾਈ ਆ ਜਿਹੜੀ ਉਹ ਹੋਣੀ ਚਾਹੀਦੀ ਆ ਨਾ ਕਿ ਇੱਕ ਦੂਜੇ ਤੇ ਦੂਸ਼ਣਵਾਦੀ ਜਾਂ ਹੋਰ ਜਦੋਂ ਕਾਰਨਬਾਰੀ ਕਰਨੇ ਫਿਰ ਚੰਗੀ ਤਰ੍ਹਾਂ ਕਰੋ ਅਸੀਂ ਵੀ ਤੁਹਾਡੇ ਨਾਲ ਦਲਮਨ ਸਰਪਾਂ ਕਰਵਾ ਤੇ ਅਸੀਂ ਕਹਿੰਦੇ ਆ ਵੀ ਜਿਹੜੀ ਪੰਜਾਬ ਦੇ ਲੋਕ ਨੇ ਉਹ ਅਮਨ ਸ਼ਾਂਤੀ ਦੇ ਨਾਲ ਆ ਰਹਿਣ ਅੱਜ ਸਾਨੂੰ ਜਿਹੜਾ ਹੈਗਾ ਕਾਰਵਾਈ ਕਰਕੇ ਦੋਨਾਂ ਦੇਸ਼ਾਂ ਆਪਾਂ ਪੰਜਾਬ ਦੇ ਚੜ੍ਹਦੇ ਪੁਹਾਲੇ ਦੇ ਇੰਤਜ਼ਾਮ ਨੂੰ ਮਾਰਿਆ ਜਾ ਰਿਹਾ ਸਰਕਾਰਾਂ ਗੁਜਰਾਤ ਦੇ ਬਾਹਰ ਤੋਂ ਕਿਉਂ ਨਹੀਂ ਲਾਉਂਦੀਆਂ ਜੰਗ ਉਸ ਤੋਂ ਲਾਉਣ ਬਰੇਕ ਵਾਰੀ ਹੀ ਪੰਜਾਬ ਨੂੰ ਕੈਂਪਰਿਆ ਜਾਂਦਾ ਪੰਜਾਬ ਦੇ ਬੇਹੱਦ ਜਿਹੜੇ ਹਾਲਾਤ ਨੇ ਉਹਨਾਂ ਨੂੰ ਖਤਮ ਕਰਕੇ ਪੰਜਾਬ ਦੇ ਲੋਕਾਂ ਨੂੰ ਇਹ ਸਰਕਾਰਾਂ ਦੋਨੇ ਪਾਸੋਂ ਮਾਰਨਾ ਚਾਹੁੰਦੀਆਂ ਨੇ ਇਸ ਕਰਕੇ ਜਿਹੜੇ ਲੋਕ ਨੇ ਉਹ ਵੀ ਤਿਆਰ ਪ੍ਰਤਿਆਰ ਰਹਿਣ ਜੇ ਜੰਗ ਜਾਦੇ ਚੱਲਦੀ ਆ ਸਾਨੂੰ ਵੀ ਤਿਆਰ ਪ੍ਰਤਿਆਰ ਰਹਿਣਾ ਚਾਹੀਦਾ ਅਸੀਂ ਵੀ ਆਪਣੇ ਭਾਰਤ ਦੇਸ਼ ਵੱਲੋਂ ਅਸੀਂ ਵੀ ਲੜਨ ਨੂੰ ਤਿਆਰ ਆ ਸਾਨੂੰ ਵੀ ਦਿਓ ਸਾਰਾ ਕੁਝ ਸਾਨੂੰ ਵੀ ਦਿਓ ਅਸੀਂ ਵੀ ਜੰਗ ਦੇ ਮਤਲਬ ਜਾਵਾਂਗੇ ਦਿਓ ਟੈਂਕ ਤੋਪ ਅਸੀਂ ਵੀ ਲੜਜੋ ਜੰਗ ਦੀ ਗੱਲ ਆ ਜਾਂਦੀ ਆ ਦੇਸ਼ ਦੀ ਗੱਲ ਆ ਜਾਂਦੀ ਆ ਉਹ ਸਾਰਿਆਂ ਨੂੰ ਇੱਕ ਮੁੱਠਾਉਣਾ ਚਾਹੀਦਾ ਅਸੀਂ ਜੰਗ ਨਹੀਂ ਚਾਹੁੰਦੇ ਅਸੀਂ ਅਮਨ ਸ਼ਾਂਤੀ ਚਾਹੁੰਨੇ ਆ ਅਮਨ ਸ਼ਾਂਤੀ ਹੋਣਾ ਅਮਨ ਸ਼ਾਂਤੀ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਰੋਕ ਹੋਣੀ ਚਾਹੀਦੀ ਹੈ ਜਿਹੜੇ ਅਸਲ ਦੋਸ਼ੀ ਨੇ ਉਹਨਾਂ ਦੀ ਤਹਿ ਤੱਕ ਜਾ ਕੇ ਗਾਨ ਦੇ ਵਿੱਚ ਜਾਂ ਭਾਰਤ ਦੇ ਵਿੱਚ ਉਹਨਾਂ ਨੂੰ ਨੁਕਸਾਨ ਹੋਇਆ ਕਿਸੇ ਲੀਡਰ ਦਾ ਕਿਸੇ ਦਾ ਹੋਰ ਦਾ ਨਹੀਂ ਮੈਂ ਜਿਹੜੇ ਸਾਰੇ ਲੀਡਰ ਚੰਪਲ ਚੰਪਲ ਰੌਲਾ ਪਾਉਂਦੇ ਨੇ ਉਹ ਸਾਰੇ ਮੈਦਾਨ ਦੇ ਵਿੱਚ ਜਾਣ ਆਪੋ ਆਪਣੇ ਬੱਚਿਆਂ ਨੂੰ ਭੇਜਣ ਫੇਰ ਲੱਗੂ ਪਤਾ ਤੁਹਾਨੂੰ ਵੀ ਜੰਗ ਕੀ ਚੀਜ਼ ਹੁੰਦੀ ਆ ਤੁਸੀਂ ਤਾਂ ਬੈਠੇ ਕੁਰਸੀਆਂ ਦੇ ਹੁਕਮ ਦੇਦੇ ਨੇ ਜੰਗ ਲੱਗ ਗਈ ਜੰਗ ਜੰਗ ਦਾ ਨੌਂ ਹੀ ਮਾਲਾ ਇਸ ਕਰਕੇ ਹੀ ਅਸੀਂ ਕੌਮੀ ਇਨਸਾਫ ਮੋਰਚੇ ਦੇ ਬੈਠੇ ਆ ਸਾਰੀਆਂ ਸੰਗਤਾਂ ਚੜ੍ਹਦੀ ਕਲਾ ਦੇ ਵਿੱਚ ਰਹਿਣ ਤਿਆਰ ਪਰ ਤਿਆਰ ਰਹਿਣ ਹਥਿਆਰ ਬੰਦ ਰਹਿਣ ਜੇ ਕੋਈ ਚੜ੍ਹ ਕੇ ਆਊਗਾ ਚੜ੍ਹ ਕੇ ਆਏ ਨੂੰ ਦੇਗ ਪੱਕੀ ਨਿਮਕਿਏ ਆਏ ਨੂੰ ਦੇਗ ਪੱਕੀ ਇਹ ਅਸੂਲ ਆ ਜਿਹੜੇ ਅੱਜ ਜੋ ਵੀ ਅੱਜ ਹੋ ਰਿਹਾ ਇਹ ਬਹੁਤ ਹੱਦ ਮਾੜਾ ਹੈ ਪਰ ਜੇ ਸਾਡੇ ਉੱਤੇ ਕੁਝ ਚੜ ਕੇ ਆਉਂਦਾ ਫਿਰ ਉਹਦਾ ਜਵਾਬ ਦੇਣਾ ਵੀ ਬਣਦਾ ਹੈ ਅਸੀਂ ਨਾਲ ਆ ਅਸੀਂ ਇੱਥੋਂ ਦੇ ਵਸਿੰਦੇ ਆ ਅਸੀਂ ਨਹੀਂ ਚਾਹੁੰਦੇ ਕਿ ਲੋਕਾਂ ਦਾ ਮਰਨ ਹੋਵੇ ਲੋਕਾਂ ਦਾ ਘਾਣ ਹੋਵੇ ਬੰਬ ਛਿੜ ਛਿੜ ਕੇ ਲੋਕਾਂ ਦਾ ਜਿਹੜੀ ਹੈਗੀ ਆ ਦੋਨੇ ਪਾਸੇ ਤੋਂ ਬਹੁਤ ਨੁਕਸਾਨ ਹੋ ਰਿਹਾ ਹੋਊਗਾ ਜੇ ਵੱਡੇ ਪੱਧਰ ਤੇ ਜੇ ਇਹ ਜੰਗ ਫੇਰ ਹੋਰ ਵਿਸ਼ਾਲ ਵੱਡਾ ਰੂਪ ਲੈ ਲੈਂਦੀ ਆ ਫਿਰ ਬਹੁਤ ਵੱਡਾ ਨੁਕਸਾਨ ਆ ਲੋਕਾਂ ਦਾ ਨੁਕਸਾਨ ਆ ਨਾ ਕਿ ਜਿਹੜੇ ਸਰਕਾਰ ਦੇ ਨੁਮਾਇੰਦੇ ਬੈਠੇ ਨੇ ਉਥੇ ਸਰਕਾਰੀ ਕੁਰਸੀਆਂ ਤੇ ਉਹ ਤਾਂ ਬਸ ਜਦੋਂ ਕੋਈ ਕਾਰਵਾਤੀ ਹੁੰਦੀ ਹੈ ਥਾਪਤ ਪਾ ਦਿੰਦੇ ਨੇ ਮੇਜ਼ਾਂ ਨੂੰ ਵਿਖੋ ਸ਼ਿਮਰੌਂਦ ਰਿਹਾ ਅਸੀਂ ਅੱਜ ਆ ਕਰਤਾ ਆ ਕਰਤਾ ਜਿਹੜਾ ਉਹਨਾਂ ਕੋਲ ਵੀ ਬਹੁਤ ਗੁੱਸਾ ਹੋਰ ਵੀ ਦੇਸ ਆਉਣ ਗਏ ਇਸ ਲੜਾਈ ਦੇ ਵਿੱਚ ਇਸ ਕਰਕੇ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਅਸੀਂ ਵੀ ਤੁਹਾਡੇ ਨਾਲ ਆ ਪਰ ਉਹ ਨਿਰਦੋਸ਼ ਲੋਕਾਂ ਦੇ ਵਿੱਚ ਮਾਰੀ ਜਾਣ ਪਾਵਰ ਕਾਨੂੰਨ ਨਾ ਬਣਾਓ ਜਿਹੜੇ ਅੱਤਵਾਦੀ ਨੇ ਜਿਨ੍ਹਾਂ ਨੇ ਇਹੋ ਕੰਮ ਕਾਰਵਾਈਆਂ ਕੀਤੀਆਂ ਨੇ ਉਹਨਾਂ ਦਾ ਨਿਸ਼ਾਨਾ ਉਹਨਾਂ ਨੂੰ ਬਣਾਉਣਾ ਚਾਹੀਦਾ ਉਹਨਾਂ ਉੱਤੇ ਕਾਰਵਾਈ ਸਖਤ ਹੋਣੀ ਚਾਹੀਦੀ ਹੈ ਉਹਨਾਂ ਨੂੰ ਬੇਸ਼ੱਕ ਮਾਰਿਆ ਜਾਵੇ ਤੇ ਜਿਹੜੇ ਕਾਰਵਾਈਆਂ ਕਰਦੇ ਨੇ ਅੱਤ ਚੱਕੀ ਹੋਈ ਆ ਹੁਣ ਮੈਂ ਪੁੱਛਣਾ ਚਾਹਉਣਾ ਜਿਹੜੇ ਗੋਦੀ ਮੀਡੀਆ ਸਾਨੂੰ ਅਰਥਵਾਦੀ ਅਰਥਵਾਦੀ ਖਾਲਸਤਾਨੀ ਖਾਲਸਤਾਨੀ ਕਰਦੇ ਸੀ ਅੱਜ ਕਿਵੇਂ ਸਿੱਖ ਤੋਂ ਵੱਧ ਆਉਂਦੇ ਨੇ ਅੱਜ ਤੁਸੀਂ ਕਿਵੇਂ ਸਿੱਖਾਂ ਦੇ ਸੋਇਲੇ ਗਾਉਨੇ ਹੋ ਵੀ ਸਿੱਖ ਜੰਗ ਦੇ ਵਿੱਚ ਮੂਰੇ ਹੋ ਕੇ ਲੜਨ ਪਤਾ ਪੂਰੇ ਬਲਡ ਨੂੰ ਪਤਾ ਗੋਦੀ ਮੀਡੀਆ ਨੂੰ ਨਹੀਂ ਪੂਰੇ ਬਲਡ ਨੂੰ ਪਤਾ ਸਿੱਖਾਂ ਦੀ ਤਾਕਤ ਦਾ ਵੀ ਜਿੱਥੇ ਸਿੱਖ ਖੜ੍ਹ ਕੇ ਵੀ ਸਿੱਖਾਂ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣਗੇ ਜਦੋਂ ਸਿੱਖਾਂ ਵੱਲੋਂ ਇਹ ਲੜਾਈ ਜਿਹੜੀ ਜੰਗ ਦੇ ਵਿੱਚ ਮੈਦਾਨ ਜਾਣ ਜਾਊਗਾ ਸਿੱਖ ਪਲਟਣਾ ਜੋ ਜਾਣਗੇ ਕਦੇ ਵੀ ਉਹ ਜਿਹੜਾ ਬਾਪਸ ਹਾਰ ਕੇ ਨਹੀਂ ਹੁੰਦਾ ਜਿੱਤ ਕੇ ਆਉਂਦੇ ਜਿੱਤੇ ਦੇ ਢੰਡੀ ਗੱਡੇ ਜਾਂਦੇ ਨੇ ਸਿੱਖਾਂ ਦੇ ਵੱਲੋਂ ਜਿਹੜੇ ਹੌਸਲੇ ਬਲੰਦ ਦੇ ਨਾਲ ਲੜਾਈ ਲੜੀ ਜਾਂਦੀ ਆ ਅੱਜ ਸਿੱਖਾਂ ਦੇ ਸੋਹਲੇ ਕਾਇ ਜਾ ਰਹੇ ਨੇ ਸਿੱਖਾਂ ਨੂੰ ਕਿਹਾ ਜਾ ਰਿਹਾ ਬਹੁਤ ਚੰਗੇ ਕਿਉਂਕਿ ਇਹਨਾਂ ਨੇ ਹੁਣ ਵਰਤਨਾ ਸਿੱਖਾਂ ਨੂੰ ਸਾਨੂੰ ਵਰਤ ਰਹੇ ਨੇ ਸਾਡੇ ਜਿਹੜੇ ਹੱਕ ਨੇ ਉਹ ਸਰਕਾਰ ਦੇਵੇ ਜਿਹੜੇ ਬੰਦੀ ਸਿੰਘ ਨੇ ਉਹ ਸਾਡੇ ਫੇਰ ਅਸੀਂ ਅਸੀਂ ਵੀ ਜਾਵਾਂਗੇ ਭਾਈ ਜਗਤਾਰ ਸਿੰਘ ਹਵਾਰਾ ਸਾਰੇ ਬੰਦੀ ਸਿੰਘ ਰਿਹਾ ਕਰੋ ਸਾਨੂੰ ਤੇ ਉਹ ਟੰਗ ਤੋਂ ਪੱਛੀ ਵੀ ਲੜਾਂਗੇ ਜਾ ਕੇ ਜਿਹੜਾ ਹੈਗਾ ਉੱਥੇ ਦੁਸਮਣ ਵਾਲਾ ਸੀ ਵੀ ਤੇ ਇਸ ਥੇ ਬਸੇ ਆਂ ਪੰਜਾਬ ਦੇ ਸਾਡੀਆਂ ਤੁਸੀਂ ਮੰਗਾ ਨਹੀਂ ਮੰਨਦੇ ਸਾਨੂੰ ਪਾਣੀ ਵੀ ਸਾਡਾ ਖੋਲਿਆ ਤੁਸੀਂ ਸਾਡੇ ਬੰਦੀ ਸਿੰਘ ਵੀ ਬੰਦ ਕਰਦੇ ਸਾਡੇ ਕਿਹੜੇ ਕਿਹੜੇ ਹੱਕ ਨਹੀਂ ਹੋਏ ਸਾਡੇ ਹੱਕ ਦੇਵੋ ਜੇ ਅਸੀਂ ਤੁਹਾਡੇ ਨਾਲ ਕਹਿੰਦੇ ਅਸੀਂ ਕਿਹੜਾ ਭੱਜਦੇ ਆ ਪਹਿਲਾਂ ਵੀ ਇਸ ਹੁਣ ਬੋਦੀ ਵੀਡੀਓ ਨੂੰ ਕਹਿਣਾ ਚਾਹਣਾ ਜਿਹੜੀਆਂ ਪਹਿਲਾਂ ਜੰਗਾਂ ਹੋਈਆਂ ਨੇ ਸਾਰੀਆਂ ਸਿੱਖਾਂ ਦੀਆਂ ਬਦੌਲਤ ਜਿੱਤੀਆਂ ਗਈਆਂ ਨੇ ਅੱਜ ਵੀ ਜੇ ਇਹ ਜਿੱਤ ਹੋਣੀ ਆ ਸਿੱਖਾਂ ਦੀ ਬਦੌਲਤ ਹੀ ਹੋਣੀ ਆ ਤੇ ਤੁਸੀਂ ਆਪਣਾ ਮੂੰਹ ਬੰਦ ਰੱਖਿਆ ਕਰੋ ਗੋਦੀ ਮੀਡੀਆ ਵਾਲਿਓ ਤੁਸੀਂ ਮੂੰਹ ਬੰਦ ਰੱਖੋ ਆਪਦਾ ਸਾਨੂੰ ਅੱਤਵਾਦੀ ਕਹਿੰਦੇ ਸਾਨੂੰ ਵੱਖਵਾਦੀ ਕਹਿੰਦੇ ਅਸੀਂ ਸੱਤਵਾਦੀ ਆ ਅਸੀਂ ਸੱਚ ਦਾ ਹਮੇਸ਼ਾ ਸਾਥ ਦੇਣਾ ਤੇ ਗੱਜਦੇ ਰਹਾਂਗੇ ਜੇ ਜਿੱਥੇ ਵੀ ਲੋੜ ਪਈ ਆ ਅਸੀਂ ਖੜਾਂਗੇ ਅਸੀਂ ਹੱਕ ਸੱਚ ਦੇ ਨਾਲ ਖੜੇ ਆ ਭਾਰਤ ਸਾਡਾ ਦੇਸ਼ ਆ ਪੰਜਾਬ ਸਾਡਾ ਆ ਸਾਰੇ ਪਾਸੇ ਸਿੱਖ ਨੇ ਉਧਰ ਵੀ ਸਾਡੇ ਸਿੱਖ ਨੇ ਗੁਰੂ ਘਰ ਨੇ ਉਧਰ ਵੀ ਇਹ ਨਜਾਇਜ਼ ਹਮਲੇ ਨਹੀਂ ਹੋਣੇ ਚਾਹੀਦੇ ਉਥੇ ਨਿਸ਼ਾਨੇ ਸਾਧੋ ਜਿੱਥੇ ਤੁਹਾਡੇ ਦੂਸਰੋਂ ਬੈਠੇ ਨੇ ਲੋਕਾਂ ਉਤੇ ਬੰਬ ਵਾਰੀ ਜਾਂ ਲੋਕਾਂ ਉਤੇ ਮਦਹਿਲਾ ਨਾ ਛਟੋ ਇਸ ਕਰਕੇ ਬੇਨਤੀ ਆਸੀਂ ਜਗ ਦੇ ਮੈਦਾਨ ਦੇ ਵਿੱਚ ਜਾਣ ਨੂੰ ਤਿਆਰ ਆ ਸਾਡੇ ਸਿੱਖਾਂ ਦੇ ਮਸਲੇ ਨੇ ਪਹਿਲ ਦੇ ਆਧਾਰ ਤੇ ਹੱਲ ਹੋਣ ਤੇ ਜੇ ਜੰਗ ਲੱਗਦੀ ਆ ਫਿਰ ਖਾਲਸਾ ਰਾਜ ਵੀ ਆਊਗਾ ਇਹ ਵੀ ਸਾਰੇ ਜਿਹੜੇ ਨੌਜਵਾਨ ਨੇ ਕਮਰ ਕਸ ਕੇ ਅਸਕੇ ਰੱਖਿਓ ਖਾਲਸਾ ਰਾਜ ਬਣੂਗਾ ਜੇ ਜੰਗ ਲੱਗੂਗੀ ਤਾਂ ਖਾਲਸਾ ਰਾਜ ਵੀ ਬਣਨਾ ਇਸ ਕਰਕੇ ਇਹ ਸਾਡਾ ਦੇਸ਼ ਆ ਤੇ ਅਸੀਂ ਇਹਦੇ ਨਾਲ ਖੜੇ ਆ ਜੋ ਵੀ ਕਾਰਵਾਈ ਹੋਊਗੀ ਦਲਪੰਥ ਨਿਆਂਗ ਸਿੰਘ ਦਲਪੰਥ ਸਾਰੇ ਨਾਲ ਨੇ ਅਸੀਂ ਜਿਹੜੇ ਮਾਰੇ ਗਏ ਨੇ ਲੋਕ ਗ੍ਰਾਂਥੀ ਸਿੰਘ ਰਾਗੀ ਸਿੰਘ ਹੋਰ ਆਵਾਮ ਜਿਹੜੇ ਮਾਰੇ ਗਏ ਨੇ ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਦੇ ਆ ਉਹਨਾਂ ਦੇ ਪਰਿਵਾਰਾਂ ਦੇ ਨਾਲ ਅਸੀਂ ਦੁੱਖ ਦੇ ਵਿੱਚ ਸ਼ਰੀਕ ਹੁੰਨੇ ਆ ਆਮ ਲੋਕਾਂ ਨੂੰ ਨਾ ਮਾਰੋ ਦੋਸ਼ੂਨਾ ਨੂੰ ਮਾਰੋ ਜੇ ਤੁਹਾਡੇ ਕੋਲੇ ਤਾਕਤ ਆ ਇਹ ਆਪਲਾ ਦਾ ਬੇਨਤੀ ਆ ਕਿ ਸ਼ਾਂਤੀ ਚਾਹੀਦੀ ਹੈ ਸ਼ਾਂਤੀ ਦੇ ਵਿੱਚ ਰਹੋ ਲੜਾਈਆਂ ਦੇ ਵਿੱਚ ਕੁਝ ਨਹੀਂ ਰੱਖਿਆ ਲੋਕਾਂ ਦਾ ਨਿਸ਼ਾਨ ਨਾ ਹੋਵੇ ਕੋਲਾਂ ਤੋਂ ਕੰਦੀ ਖਿਮਾ ਵਾਹਿਗੁਰੂ